ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਜੂਨ ਨੂੰ VOTING ਹੋ ਰਹੀ ਹੈ, ਜਿਸ ਨੂੰ ਲੈ ਕੇ ਅਲੱਗ-ਅਲੱਗ ਜਗ੍ਹਾ, ਪਿੰਡਾਂ, ਸ਼ਹਿਰਾਂ ਦੇ ਵਿੱਚ ਬੂਥ ਲੱਗੇ ਹੋਏ ਨੇ। ਪਰ ਇਸ ਦੇ ਨਾਲ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਇਦਾਂ ਦੇ ਪਿੰਡ ਨੇ ਜਿਨ੍ਹਾਂ ਨੇ ਪਿਛਲੇ ਦਿਨੀ ਆਪਣੇ ਪਿੰਡਾਂ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਾਈਕਾਟ ਕਰ ਦਿੱਤਾ ਸੀ, ਤੇ ਅੱਜ ਉਸੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਕਿ ਮੌਕੇ ਤੇ ਕੀ ਸਥਿਤੀ ਹੈ। ਰਾਤ ਤੋਂ ਮਸ਼ੀਨਾਂ ਪਹੁੰਚ ਗਈਆਂ ਸੀ, ਪ੍ਰਸ਼ਾਸਨ ਅਧਿਕਾਰੀ ਪਹੁੰਚ ਗਏ, ਪੁਲਿਸ ਮੁਲਾਜ਼ਮ ਪਹੁੰਚ ਗਏ ਨੇ। ਗੱਲ ਕਰ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪੰਜ ਪਿੰਡ ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦੇ ਵਾਲਾ। ਇਹ ਪਿੰਡਾਂ ਦੇ ਵਿੱਚ ਲੋਕਾਂ ਨੇ ਬਾਈਕਾਟ ਕੀਤਾ ਸੀ ਕਿ ਸਾਡੇ ਪੰਜ ਪੁਲ ਅਜੇ ਤੱਕ ਪਚੱਤਰ ਸਾਲ ਹੋ ਗਏ ਸਰਕਾਰਾਂ ਨਹੀਂ ਲਾਏ। ਦੂਜੇ ਪਾਸੇ ਉਹਨਾਂ ਵੱਲੋਂ ਦੱਸਿਆ ਗਿਆ, ਪਿੰਡ ਵਾਸੀਆਂ ਵੱਲੋਂ, ਕਿ ਸਾਡੀਆਂ ਜ਼ਮੀਨਾਂ ਜੋ ਮੁਸ਼ਤਰਕਾ ਜ਼ਮੀਨਾਂ ਕਾਫੀ ਦੇਰ ਤੋਂ ਅਸੀਂ ਵਾਹਣ ਜੋਗੀ ਬਣਾਈਆਂ ਸੀ, ਉਹਨਾਂ ਨੂੰ ਸਰਕਾਰ ਵੱਲੋਂ ਤੋੜਿਆ ਗਿਆ ਹੈ। ਤੇ ਹੋਰ ਕਈ ਤਰ੍ਹਾਂ ਦੀਆਂ ਮੰਗਾਂ ਸੀ, ਜਿਵੇਂ ਬੱਸ ਦੀ ਗੱਲ ਕਰੀਏ ਕਿ ਸਾਡੇ ਪਿੰਡ ਬੱਸ ਦਾ ਸਾਧਨ ਨਹੀਂ, ਕੋਈ ਮੈਡੀਕਲ ਸਹੂਲਤ ਨਹੀਂ, ਤਾਂ ਇਹ ਮੰਗਾਂ ਸੀ ਜਿਸ ਨੂੰ ਲੈ ਕੇ ਅੱਜ ਜਿਹੜਾ ਪੰਜ ਪਿੰਡਾਂ ਨੇ ਬਾਈਕਾਟ ਬਰਕਰਾਰ ਰੱਖਿਆ ਹੋਇਆ ਹੈ। ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਪਿੰਡ ਕਸੌਲੀ ਦੇ ਵਿੱਚ ਪਹੁੰਚੇ ਹੋਏ ਆ। ਪੰਜ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਕਸੌਲੀ ਹੈ, ਜਿਸ ਪਿੰਡ ਦੇ ਵਿੱਚ ਰਾਤ ਮਸ਼ੀਨਾਂ ਤਾਂ ਪਹੁੰਚ ਗਈਆਂ ਸੀ, ਪੁਲਿਸ ਮੁਲਾਜ਼ਮ ਪਹੁੰਚ ਗਏ ਨੇ, ਆਪਣੀ ਡਿਊਟੀ ਤੇ ਤੈਨਾਤ ਨੇ। ਹੁਣ ਤੱਕ ਦੋ ਵਜੇ ਦਾ ਟਾਈਮ ਹੋ ਚੁੱਕਾ ਹੈ। ਦੋ ਵਜੇ ਤੱਕ ਤੁਸੀਂ ਦੇਖੋ ਕਿ ਬਿਲਕੁਲ ਸੁੰਨਮਸਾਨ ਦਿਸ ਰਿਹਾ ਹੈ, ਕੋਈ ਵੋਟਰ ਇਸ ਜਗ੍ਹਾ ਉੱਤੇ ਨਹੀਂ ਦਿਸ ਰਿਹਾ। ਵੋਟ ਪਾਉਣ ਵਾਸਤੇ ਲੋਕ ਨਾਰਾਜ਼ ਨੇ, ਬਾਈਕਾਟ ਨੂੰ ਬਰਕਰਾਰ ਰੱਖਿਆ ਹੋਇਆ ਹੈ। ਬਾਈਕਾਟ ਦੱਸਿਆ ਜਾ ਰਿਹਾ ਕਿ ਅਸੀਂ ਬਰਕਰਾਰ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਪਰ ਹੁਣ ਇੱਥੇ ਅਸੀਂ ਜਦੋਂ ਪਤਾ ਕਰਿਆ ਕਿ ਦੱਸਿਆ ਜਾ ਰਿਹਾ ਕਿ ਹੁਣ ਤੱਕ ਪੰਜ ਤੋਂ ਛੇ ਵੋਟਾਂ ਜਿਹੜੀਆਂ ਪੋਲਿੰਗ ਹੋਈਆਂ ਨੇ, ਪਰ ਉਸ ਤੋਂ ਵੱਧ ਵੋਟਾਂ ਅਜੇ ਤੱਕ ਨਹੀਂ ਪਈਆਂ। ਇਸ ਪੋਲਿੰਗ ਸਟੇਸ਼ਨ ਦੇ ਉੱਤੇ ਦੱਸਿਆ ਰਿਹਾ ਕਿ ਬਾਰਾਂ ਸੌ ਤੋਂ ਵੱਧ ਵੋਟਰ ਇਸ ਪੋਲਿੰਗ ਸਟੇਸ਼ਨ ਦੇ ਵਿੱਚ ਪੈਂਦੇ ਨੇ। ਤਿੰਨ ਚਾਰ ਪਿੰਡ ਇਸ ਜਗ੍ਹਾ ਉੱਤੇ ਵੋਟ ਭੁਗਤਣ ਵਾਸਤੇ ਆਉਂਦੇ ਨੇ, ਪਰ ਕੋਈ ਵੀ ਦੇਖੋ ਪਿੰਡ ਵਾਸੀ ਨਹੀਂ ਮੌਜੂਦ। ਪਰ ਇਸ ਤੇ ਪ੍ਰਸ਼ਾਸਨ ਦੇ ਅਧਿਕਾਰੀ ਜ਼ਰੂਰ ਮੌਜੂਦ ਨੇ ਜੋ ਡਿਊਟੀਆਂ ਲੱਗੀਆਂ ਹੋਈਆਂ ਨੇ। ਇਹ ਦੂਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਨਾਲ ਦੀ ਨਾਲ ਇਸ ਜਗ੍ਹਾ ਉੱਤੇ ਮੌਕੇ ਤੇ ਡੀਐਸਪੀ ਮੁੱਲਾਂਪੁਰ ਧਰਮਵੀਰ ਸਿੰਘ ਵੀ ਮੌਕੇ ਪਹੁੰਚੇ ਹੋਏ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂ ਇੰਨੀ VOTING ਘੱਟ ਹੋ ਰਹੀ ਹੈ। ਗਰਮੀ ਮੰਨ ਸਕਦੇ ਹਾਂ ਕਾਰਨ ਹੈ ਜਾਂ ਫਿਰ ਲੋਕਾਂ ਦਾ ਬਾਈਕਾਟ ਦਾ ਕਾਰਨ ਹੀ ਮੰਨ ਸਕਦੇ ਹਾਂ। ਤਾਂ ਇਸ ਨੂੰ ਲੈ ਕੇ ਡੀਐਸਪੀ ਧਰਮਵੀਰ ਸਾਡੇ ਨਾਲ ਹੋਣਗੇ। ਪੁਲਿਸ ਮੁਲਾਜ਼ਮ ਡਿਊਟੀ ਤੈਨਾਤ ਨੇ। ਦੱਸਿਆ ਜਾ ਰਿਹਾ ਕਿ ਕੁਝ ਅ, ਗ- ਵੋਟਰਾਂ ਆ ਵੀ ਰਹੇ ਸੀ ਵੋਟ ਪਾਉਣ ਵਾਸਤੇ, ਪਰ ਅ, ਵੋਟ ਪਾਉਣ ਤੋਂ ਮੁੱਕਰੇ ਕਿਉਂ ਨੇ, ਪਿੱਛੇ ਕਿਉਂ ਹਟੇ ਨੇ, ਉਹ ਗੱਲਬਾਤ ਅਸੀਂ ਡੀਐਸਪੀ ਧਰਮਵੀਰ ਸਿੰਘ ਨਾਲ ਗੱਲਬਾਤ ਕਰਾਂਗੇ। ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਹੋਏ ਨੇ, ਤਾਂ ਇਸ ਜਗ੍ਹਾ ਡਿਊਟੀ ਤੈਨਾਤ ਨੇ। ਕਿਸੇ ਤਰੀਕੇ ਦੀ ਵੀ ਸਥਿਤੀ ਜਿਹੜੀ ਤਣਾਅਪੂਰਨ ਨਾ ਹੋਵੇ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਡੀਐਸਪੀ ਧਰਮਵੀਰ ਸਿੰਘ ਨੇ, ਫੋਨ ਤੇ ਕਿਤੇ ਬਿਜੀ ਨੇ, ਉਹਨਾਂ ਨਾਲ ਪ੍ਰੋਪਰ ਗੱਲਬਾਤ ਕਰਾਂਗੇ। ਪੁਲਿਸ ਮੁਲਾਜ਼ਮ ਮੌਕੇ ਡਿਊਟੀ ਤੈਨਾਤ ਨੇ, ਤਾਂ ਕਿਸੇ ਤਰੀਕੇ ਦੀ ਵੀ ਲਾਅ ਐਂਡ ਆਰਡਰ ਸਥਿਤੀ ਮੌਕੇ ਤੇ ਜਿਹੜੀ ਆ ਇਹਨਾਂ ਸਟੇਸ਼ਨਾਂ ਉੱਤੇ ਨਾ ਖਰਾਬ ਹੋਵੇ, ਤਾਂ ਇਸ ਨੂੰ ਲੈ ਕੇ ਨਾਲ ਦੀ ਨਾਲ ਤਸਵੀਰ ਦਿਖਾਈ ਹੈ।
ਤਾਂ ਪੰਜ ਪਿੰਡਾਂ ਦਾ ਬਾਈਕਾਟ ਨੂੰ ਮੰਨ ਸਕਦੇ ਹਾਂ ਕਿ ਬਰਕਰਾਰ ਹੈ। ਜੈਂਤੀ ਮਾਜਰੇ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਜੈਂਤੀ ਮਾਜਰੇ ਦੇ ਪੋਲਿੰਗ ਸਟੇਸ਼ਨ ਬਣਾਇਆ ਹੋਇਆ ਹੈ, ਉਸ ਜਗ੍ਹਾ ਦੋ ਵਜੇ ਦੇ ਟਾਈਮ ਤੱਕ ਇੱਕ ਸੌ ਛੇ ਵੋਟ ਜਿਹੜੀ ਭੁਗਤ ਚੁੱਕੀ ਹੈ, ਜਿੱਥੇ ਕਿ ਅੱਠ ਸੌ ਦੇ ਕਰੀਬ, ਸਾਢੇ ਅੱਠ ਸੌ ਦੇ ਕਰੀਬ ਜਿਹੜੀ ਉਸ ਜਗ੍ਹਾ ਤੇ ਵੋਟ ਹੈ। ਪਰ ਹੁਣ ਸ਼ਾਮ ਛੇ ਸੱਤ ਵਜੇ ਤੱਕ ਕਿੰਨੀ ਕੁ ਵੋਟ ਹੋਰ ਪੈਂਦੀ ਹੈ, ਇਹ ਵੀ ਹੁਣ ਨਾਲ ਦੀ ਨਾਲ ਤੁਹਾਨੂੰ ਰਿਪੋਰਟ ਦੱਸਦੇ ਰਹਾਂਗੇ। ਤੇ ਹੁਣ ਡੀਐਸਪੀ ਧਰਮਵੀਰ ਸਿੰਘ ਨਾਲ ਅਸੀਂ ਗੱਲਬਾਤ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਵਿਚਾਰ ਹੈ, ਕਿਵੇਂ ਦੀ ਸਥਿਤੀ ਹੈ, ਕੋਈ ਲਾਅ ਐਂਡ ਆਰਡਰ ਸਥਿਤੀ ਖਰਾਬ ਤਾਂ ਨਹੀਂ ਹੋ ਰਹੀ, ਕੋਈ ਵੋਟਰਾਂ ਨੂੰ ਗੁੰਮਰਾਹ ਤਾਂ ਨਹੀਂ ਕਰ ਰਿਹਾ, ਕੋਈ ਡਰਾ ਧਮਕਾ ਤਾਂ ਨਹੀਂ ਜਾ ਰਿਹਾ ਕਿਸੇ ਵੱਲੋਂ। ਤਾਂ ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਡੀਐਸਪੀ ਧਰਮਵੀਰ ਸਾਡੇ ਨਾਲ ਮੌਕੇ ਤੇ ਮੌਜੂਦ ਹੋਣਗੇ। ਤਾਂ ਕਿ ਕਿਵੇਂ ਦੀ ਸਥਿਤੀ, ਤਾਂ ਮੌਕੇ ਤੇ ਡੀਐਸਪੀ ਧਰਮਵੀਰ ਸਿੰਘ ਸਾਡੇ ਨਾਲ ਨੇ। ਸਰ, ਇਹਨਾਂ ਪਿੰਡਾਂ ਦਾ ਬਾਈਕਾਟ ਵੀ ਸੀ, ਪਰ ਕਿਵੇਂ ਦੀ VOTING ਹੋ ਰਹੀ ਹੈ, ਕਿਵੇਂ ਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੁਸੀਂ ਮੌਕੇ ਡਿਊਟੀ ਤੈਨਾਤ ਹੋ?
ਦੇਖੋ ਜੀ, ਇਹਨਾਂ ਨੇ ਕੁਝ ਲੋਕਾਂ ਨੇ ਬਾਈਕਾਟ ਕੀਤਾ ਸੀ, ਕਾਫੀ ਦਿਨਾਂ ਤੋਂ ਇਹ ਕਹਿ ਵੀ ਰਹੇ ਸੀ।
ਹੂੰ ਹਾਂਜੀ।
ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਹੈਗਾ ਵਾ ਸਿਵਲ ਡਿਪਾਰਟਮੈਂਟ ਵੱਲੋਂ ਜਾਂ ਦੂਜਿਆਂ ਵੱਲੋਂ ਵੀ ਇਹਨਾਂ ਨੂੰ ਸਮਝਾਇਆ ਗਿਆ ਉਹਨਾਂ ਚੀਜ਼ਾਂ ਬਾਰੇ, ਜੋ ਵੀ ਇਹਨਾਂ ਦੀਆਂ ਪ੍ਰੋਬਲਮ ਸੀ ਉਹ ਕਾਫੀ ਸੋਲਵ ਵੀ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ।
ਹੂੰ ਹਾਂਜੀ। ਹੂੰ
ਤੇ ਜਿਨ੍ਹਾਂ ਨੇ ਬਾਈਕਾਟ ਵਾਸਤੇ ਕੀਤਾ ਸੀ, ਕੁਝ ਲੋਕ ਤਾਂ ਵੋਟ ਪਾ ਗਏ ਆ, ਜਿੱਦਾਂ ਜੈਂਤੀ ਆਪਾਂ ਕਰੀਏ, ਕਸੋਲੀ ਕਰੀਏ, ਕਾਫੀ ਲੋਕਾਂ ਨੇ ਵੋਟ ਪਾਈ ਹੈ ਇੱਥੇ।
ਹਾਂਜੀ। ਹੂੰ ਹੂੰ ਕੋਈ ਗੁੰਮਰਾਹ ਤਾਂ ਨਹੀਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕੋਈ ਡਰਾ ਧਮਕਾ ਰਿਹਾ ਸੀ ਕਿਸੇ ਨੂੰ, ਕੋਈ ਇੱਦਾਂ ਦੀ ਸਥਿਤੀ ਮੌਕੇ ਤੇ ਹੋਈ ਹੈ, ਜਾਂ ਫਿਰ ਜਿਸ ਤਰੀਕੇ ਨਾਲ ਤੁਸੀਂ ਫੋਰਸ ਵੀ ਲੈ ਕੇ ਆਏ ਹੋ ਮੌਕੇ ਤੇ, ਕਾਫੀ ਮੁਲਾਜ਼ਮ ਨੇ ਤੁਹਾਡੇ ਸਟੇਸ਼ਨ ਦੇ ਉੱਤੇ?
ਦੇਖੋ, ਜਿਹੜੀ ਫੋਰਸ ਅਸੀਂ ਪੈਟਰੋਲਿੰਗ ਵਾਸਤੇ ਰੱਖੀ ਵੀ ਆ ਵੀ ਜੇ ਬਾਈ ਚਾਂਸ ਕਿਤੇ ਕੁਛ ਹਰਕਤ ਇੱਦਾਂ ਦੀ ਕਰਦਾ ਕੋਈ ਵੀ ਸ਼ਰਾਰਤੀ ਅਨਸਰ, ਤਾਂ ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ ਉਹਦੇ ਖਿਲਾਫ।
ਹੂੰ ਹੂੰ ਤਾਂ ਹੁਣ ਸ਼ਾਮ ਤੱਕ ਕਿੰਨੇ ਕੀ ਆਸ ਲੱਗਦੀ ਹੈ ਕਿ ਇਹਨਾਂ ਜਿਹੜਾ ਬਾਈਕਾਟ ਕੀਤਾ ਹੈ ਉਹਨਾਂ ਵੋਟਰਾਂ ਦਾ ਇੱਕ ਵੋਟ ਪੈਣ ਦਾ ਆਸ ਲੱਗਦੀ ਕੋਈ?
ਦੇਖੋ, ਅਜੇ ਤਾਂ ਹੋ ਰਹੀ ਆ, ਜਿਹਦਾ ਟਾਈਮ ਛੇ ਵਜੇ ਤੱਕ VOTING ਦਾ ਟਾਈਮ ਹੈਗਾ ਏ।
ਹੂੰ
ਬਾਕੀ ਦੇਖਦੇ ਹਾਂ, ਅਸੀਂ ਇੱਥੇ ਹੈਗੇ ਹਾਂ, ਜਿਵੇਂ ਜਿਵੇਂ ਲੋਕ ਆ ਰਹੇ ਆ, ਅਸੀਂ ਇਸੀ ਕਰਕੇ ਇੱਥੇ ਖੜ੍ਹੇ ਹਾਂ ਵੀ ਕੋਈ ਕਿਸੇ ਨੂੰ ਡਰਾਵੇ ਨਾ, ਕੋਈ ਧਮਕਾਵੇ ਨਾ ਵੀ ਵੋਟ ਨਹੀਂ ਪਾ ਕੇ ਆਉਣੀ।
ਹੂੰ ਹੂੰ
ਜਿਹੜਾ ਇੱਦਾਂ ਦੀ ਕੋਈ ਹਰਕਤ ਕਰੂਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਡੀਐਸਪੀ ਧਰਮਵੀਰ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲੋਕ ਗੁੰਮਰਾਹ ਨਾ ਹੋਣ, ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਸਥਿਤੀ ਤਣਾਅਪੂਰਨ ਨਾ ਹੋਵੇ। ਮੌਕੇ ਤੇ ਜਿਹੜੀ ਪੈਟਰੋਲਿੰਗ ਦੀਆਂ ਟੀਮਾਂ ਪੁਲਿਸ ਦੀਆਂ ਪਹੁੰਚੀਆਂ ਹੋਈਆਂ ਨੇ, ਪੁਲਿਸ ਮੁਲਾਜ਼ਮ ਇਸ ਮੌਕੇ ਤੈਨਾਤ ਨੇ। ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀ ਵੋਟ ਜ਼ਰੂਰ ਪਾਓ, ਕਿਉਂਕਿ ਹੱਕ ਹੁੰਦਾ ਹੈ ਹਰ ਬੰਦੇ ਨੂੰ ਆਪਣੀ ਮਤਦਾਨ ਕਰਨ ਦਾ। ਤਾਂ ਇਸ ਨੂੰ ਲੈ ਕੇ ਪੰਜ ਸਾਲ ਸਰਕਾਰ ਦੇ ਬਣਨੇ ਨੇ, ਪੰਜ ਸਾਲ ਦੀ ਇੱਕ ਵਧੀਆ ਸਰਕਾਰ ਭੇਜਣੀ ਹੁੰਦੀ ਹੈ ਪਾਰਲੀਮੈਂਟ ਦੇ ਵਿੱਚ। ਤਾਂ ਹੁਣ ਜਿਸ ਤਰੀਕੇ ਨਾਲ ਪੰਜ ਪਿੰਡਾਂ ਦਾ ਬਾਈਕਾਟ ਸੀ, ਹੁਣ ਕਿੰਨੀ ਕੁ ਵੋਟ ਪੋਲਿੰਗ ਹੁੰਦੀ ਤਾਂ ਸ਼ਾਮ ਨੂੰ ਪਤਾ ਲੱਗੇਗਾ, ਪਰ ਦੋ ਵਜੇ ਦੇ ਕਰੀਬ ਤੱਕ ਦੱਸਿਆ ਜਾ ਰਿਹਾ ਕਿ ਬਹੁਤੇ ਜ਼ਿਆਦਾ ਵੋਟਰ ਉਤਸ਼ਾਹ ਇਸ ਜਗ੍ਹਾ ਤੇ ਵੋਟ ਪਾਉਣ ਵਾਸਤੇ ਨਹੀਂ ਆ ਰਹੇ। ਤੁਹਾਡੇ ਕੈਮਰਾਮੈਨ ਜਸਪ੍ਰੀਤ।